ਆਪਾਂ ਪਰਮੇਸ਼ਵਰ ਦੇ ਪਵਿੱਤਰ ਵਚਨ ਦੇ ਵਿੱਚੋਂ ਜੋ ਸਿੱਖਣਾ, ਉਹ ਹੈ ਪਰਮੇਸ਼ਵਰ ਦੁੱਖਾਂ ਵਿੱਚ ਸਾਡਾ ਸਹਾਇਕ ਹੈ। ਹਾਲੇਲੂਇਆ। ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਉਤਰਾਅ ਚੜ੍ਹਾਅ ਆਉਂਦਾ, ਕੋਈ ਦੁੱਖ ਤਕਲੀਫ ਆਉਂਦੀ ਆ, ਅਸੀਂ ਭੱਜ ਕੇ ਰਿਸ਼ਤੇਦਾਰਾਂ ਵੱਲ ਨੂੰ ਜਾਂਦੇ ਆ, ਦੋਸਤਾਂ ਮਿੱਤਰਾਂ ਵੱਲ ਨੂੰ ਜਾਂਦੇ ਆ, ਤੇ ਜਦੋਂ ਉੱਥੋਂ ਸਾਡੀ ਜ਼ਰੂਰਤ ਪੂਰੀ ਨਹੀਂ ਹੁੰਦੀ, ਫਿਰ ਅਸੀਂ ਨਿਰਾਸ਼ ਹੋ ਜਾਂਦੇ ਆ ਔਰ ਕਈ ਵਾਰੀ ਅਸੀਂ ਫਿਰ ਉਹਨਾਂ ਦੇ ਨਾਲ ਹਮੇਸ਼ਾ ਲਈ ਆਪਣਾ ਰਿਸ਼ਤਾ ਤੋੜ ਦਿੰਦੇ ਆ। ਜਦੋਂ ਅਸੀਂ ਦੁੱਖ ਦੇ ਸਮੇਂ ਦੇ ਵਿੱਚ, ਪਰੇਸ਼ਾਨੀ ਦੇ ਸਮੇਂ ਵਿੱਚ ਭੱਜ ਕੇ ਪਰਮੇਸ਼ਵਰ ਦੇ ਕੋਲ ਆਉਂਦੇ ਆ, ਤਾਂ ਉਹ ਸਾਡੀ ਪ੍ਰਾਰਥਨਾ ਨੂੰ ਸੁਣਦੇ ਵੀ ਆ ਪ੍ਰਭੂ ਜੀ, ਸਾਡੀ ਮਦਦ ਵੀ ਕਰਦੇ ਆ, ਅਸੀਂ ਨਿਰਾਸ਼ ਵੀ ਨਹੀਂ ਹੁੰਦੇ ਤੇ ਸਾਡੇ ਰਿਸ਼ਤੇ ਵੀ ਬਚੇ ਰਹਿੰਦੇ ਆ। ਹਾਲੇਲੂਇਆ।